ਦੀ ਦੁਨੀਆ ਤੇ ਅਹਿਸਾਸ ਥਾਂ ਨੇ ਹਰਮੰਦਰ ਸਾਹਿਬ ਜੀ ਨੂੰ ਜਿੰਦਰਾ ਨਹੀਂ ਲੱਗਦਾ 24 ਘੰਟੇ ਦਰਬਾਰ ਖੁੱਲਾ ਰਹਿੰਦਾ ਏ ਕਿਉਂਕਿ ਸ਼ਬਦ ਕਿਤੇ ਪਹਿਲਾਂ ਹੀ ਵਚਨ ਹੋ ਗਏ ਸੀ ਜਦੋਂ 7 ਸਾਲ ਦੇ ਭਾਈ ਜੇਠਾ ਜੀ ਸੀ ਨਾ ਤੇ ਮਾਂ ਪਿਓ ਗੁਜ਼ਰ ਗਿਆ ਤੇ ਨਾਨੀ ਗੋਇੰਦਵਾਲ ਲਿਆਈ ਤੇ ਗੁਰੂ ਅਮਰਦਾਸ ਜੀ ਕਹਿੰਦੇ ਮਾਂ ਰੋਂਦੀ ਕਿਉਂ ਐ ਕਹਿੰਦੀ ਪਾਤਸ਼ਾਹ ਇਹਦਾ ਕੋਈ ਨਹੀਂ ਇਹਦੇ ਘਰ ਨੂੰ ਜਿੰਦਰਾ ਲੱਗ ਗਿਆ ਇਹਦਾ ਕੋਈ ਮਾਂ ਭੈਣ ਭਰਾ ਕੁਛ ਨਹੀਂ ਇਹਦੇ ਕੋ ਮਹਾਰਾਜ ਕਹਿੰਦੇ ਤੂੰ ਫਿਕਰ ਕਰਦੀ ਐ ਮਾਂ ਇਹਦਾ ਮਸਤਕ ਮੈਂ ਪੜ ਲਿਆ ਏ ਯਾਦ ਰੱਖੀ ਇਹਦਾ ਈਦਾਂ ਦਾ ਘਰ ਬਣਨਾ ਏ ਜਿਹਦੇ ਘਰ ਵਰਗਾ ਕੋਈ ਘਰ ਨਾ ਹੋ ਸੋਨੇ ਦਾ ਘਰ ਏ ਬਾਪੂ ਦਾ ਸਤਿ ਸ਼੍ਰੀ ਅਕਾਲ ਰਈ ਗੱਲ ਜਿੰਦਰਾ ਲੱਗਣ ਦੀ ਮਾਤਾ ਗੱਲ ਯਾਦ ਰੱਖੀ ਤੂੰ ਰਵੇਂ ਨਾ ਰਵੇਂ ਰਹਿੰਦੀ ਦੁਨੀਆ ਵੇਖੂਗੀ ਹਰ ਘਰ ਨੂੰ ਜਿੰਦਰਾ ਇੱਕ ਦਿਨ ਲੱਗਣਾ ਏ ਪਰ ਗੁਰੂ ਰਾਮ ਦਾਸ ਦੇ ਘਰ ਨੂੰ ਜਿੰਦਰਾ ਕਦੇ ਨਹੀਂ ਲੱਗਣਾ ਤੇ ਜਿਹੜੇ ਲਾਉਣ ਆਏ ਸੀ